ਖੁੱਡੀਆਂ ਸਾਹਿਬ,
ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ, ਲੱਗਦਾ ਉਹਨੂੰ ਮੁੜ ਵਿਸ਼ਵਾਸ ਕੀਤੀ ਜਾਊ ਜਨਤਾ?
ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ, ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ ਅਹ, ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ ਸਾਢੇ ਤਿੰਨ ਸੌ ਕਰੋੜ ਦੇ ਜਿਹੜੇ ਅ, ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ ਪੰਜ ਸੌ ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ ਉੱਤੇ ਜ਼ੋਰ ਲਗਾਈ ਸਰਕਾਰ ਨੇ, ਪਰ ਬਹੁਤੇ ਕਾਮਯਾਬ ਨਹੀਂ ਦਿੱਤੇ ਸਰਕਾਰ।
ਅ, ਹੋ ਜਾਗੇ ਜੀ, ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂਗੇ।
Thank you.
ਖੁੱਡੀਆਂ ਸਾਹਿਬ, ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ, ਲੱਗਦਾ ਉਹਨੂੰ ਮੁੜ ਵਿਸ਼ਵਾਸ ਕੀਤੀ ਜਾਊ ਜਨਤਾ?
ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ, ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ ਅਹ, ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ ਸਾਢੇ ਤਿੰਨ ਸੌ ਕਰੋੜ ਦੇ ਜਿਹੜੇ ਅ, ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ ਪੰਜ ਸੌ ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ ਉੱਤੇ ਜ਼ੋਰ ਲਗਾਈ ਸਰਕਾਰ ਨੇ, ਪਰ ਬਹੁਤੇ ਕਾਮਯਾਬ ਨਹੀਂ ਦਿੱਤੇ ਸਰਕਾਰ।
ਅ, ਹੋ ਜਾਗੇ ਜੀ, ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂਗੇ।
Thank you.
ਖੁੱਡੀਆਂ ਸਾਹਿਬ, ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ, ਲੱਗਦਾ ਉਹਨੂੰ ਮੁੜ ਵਿਸ਼ਵਾਸ ਕੀਤੀ ਜਾਊ ਜਨਤਾ?
ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ, ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ ਅਹ, ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ ਸਾਢੇ ਤਿੰਨ ਸੌ ਕਰੋੜ ਦੇ ਜਿਹੜੇ ਅ, ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ ਪੰਜ ਸੌ ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ ਉੱਤੇ ਜ਼ੋਰ ਲਗਾਈ ਸਰਕਾਰ ਨੇ, ਪਰ ਬਹੁਤੇ ਕਾਮਯਾਬ ਨਹੀਂ ਦਿੱਤੇ ਸਰਕਾਰ।
ਅ, ਹੋ ਜਾਗੇ ਜੀ, ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂਗੇ।
Thank you.